ਲੰਘ ਲੰਘ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਿਲੀ ਨਿਹਾਲ ਸਿੰਘ ਵਾਲਾ 'ਚ ਮਾਪੇ ਅਧਿਆਪਕ ਮਿਲਣੀ ਦੌਰਾਨ ਜਿਹੜੇ ਵਿਦਿਆਰਥੀ ਆ, ਸਾਡੇ ਵਿਦਿਆਰਥਣਾਂ ਨੇ ਜੀ ਆਇਆਂ ਨੂੰ ਕਹਿਣ ਲਈ ਖੜੇ ਨੇ ਅੱਗੇ। ਤੇ ਇਸ ਤੋਂ ਬਾਅਦ ਕਰਦੇ ਆ ਗੱਲ ਜਿਹੜੇ ਮਾਪਿਆਂ ਨਾਲ ਅੱਜ ਅਧਿਆਪਕ ਮਿਲਣੀ ਦੌਰਾਨ ਪਹੁੰਚੇ ਆ। ਸੋ ਇਹ ਸਵਾਗਤ ਗੇਟ ਦੇ ਉੱਪਰ ਬੱਚਿਆਂ ਵੱਲੋਂ ਕੀਤਾ ਜਾ ਰਿਹਾ, ਅਧਿਆਪਕਾਂ ਵੱਲੋਂ।
ਉਹ ਤਾਂ ਇਹ ਬਹੁਤ ਸਿਆਣੀ ਹੈ, ਪਰ ਗੱਲ ਇਹ ਆ ਜਾਂਦੀ ਹੈ ਵੀ ਥੋੜਾ ਜਿਹਾ ਹੋਰ ਮਿਹਨਤ ਕਰਨੀ।
ਹਾਂਜੀ, ਸਵਾਗਤ ਹੈ ਜੀ ਤੁਹਾਡਾ। ਮੈਂ ਗੱਲ ਕਰ ਰਿਹਾ ਸੀਗਾ ਵੀ ਤੁਹਾਡੀ ਕੋਸ਼ਿਸ਼ ਨਾਲ, ਤੁਹਾਡੇ ਐਫਰਟਸ ਨਾਲ, ਤੁਹਾਡੀ ਮਿਹਨਤ ਨਾਲ ਬੱਚਾ ਤਰੱਕੀ ਕਰ ਸਕਦਾ ਹੈ। ਤੁਹਾਡੇ ਜਿਹੜੇ ਹਨਗੇ ਸਕੂਲ ਦੇ ਵਿੱਚ ਆ ਕੇ ਤੁਹਾਡੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ, ਤੁਸੀਂ ਆਪਦੀ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਬੱਚਾ ਤਰੱਕੀ ਕਰ ਸਕਦਾ ਹੈ। ਇਹੀ ਸਰਕਾਰ ਚਾਹੁੰਦੀ ਹੈ। ਇਹੀ ਅੱਜ ਦੀ ਜਿਹੜੀ ਮੈਗਾ ਮੀਟਿੰਗ ਹੈ ਤੁਹਾਡੀ ਤੁਹਾਡੀ ਅਧਿਆਪਕ ਮਾਪੇ ਮਿਲਣੀ, ਇਹਨੂੰ ਮੈਗਾ ਮਿਲਣੀ ਦਾ ਨਾਂ ਦਿੱਤਾ ਗਿਆ। ਇਹਦਾ ਇਹੀ ਮਤਲਬ ਕਿ ਪਰਪਸ ਹੈ, ਇਹਦਾ ਇਹੀ ਕਹਿ ਲਓ ਤੁਸੀਂ ਮਕਸਦ ਹੈ ਵੀ ਤੁਸੀਂ ਚੰਗੀ ਤਰ੍ਹਾਂ ਸਕੂਲ ਨਾਲ ਜੁੜ ਸਕੋ, ਆਪਣੇ ਬੱਚੇ ਬਾਰੇ ਸਮਝ ਸਕੋ। ਜੇ ਬੱਚੇ ਬਾਰੇ ਸਮਝੋਗੇ ਤਾਂ ਬੱਚਾ ਤੁਹਾਡਾ ਜ਼ਰੂਰ ਤਰੱਕੀ ਕਰੂਗਾ। ਅਧਿਆਪਕ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਅਧਿਆਪਕ ਕਦੇ ਨਹੀਂ ਇਹ ਚਾਹੁੰਦਾ ਵੀ ਮੇਰਾ ਬੱਚਾ ਕੋਈ ਅਨੁਸ਼ਾਸਨਹੀਨ ਹੋਵੇ, ਮੇਰਾ ਬੱਚਾ ਪੜ੍ਹੇ ਨਾ ਜਾਂ ਮੇਰਾ ਰਿਜ਼ਲਟ ਨਾ ਵਧੀਆ ਆਵੇ ਜਾਂ ਮੇਰੇ ਬੱਚੇ ਚੰਗੇ ਨੰਬਰ ਨਾ ਲੈਣ। ਇਹ ਕਦੇ ਅਧਿਆਪਕ ਦੀ ਡਿਕਸ਼ਨਰੀ ਦੇ ਵਿੱਚ ਆਉਂਦਾ ਹੀ ਨਹੀਂ ਹੈ। ਅਧਿਆਪਕ ਹਮੇਸ਼ਾ ਵਧੀਆ ਚੰਗੀ ਸੋਚ ਲੈ ਕੇ ਚੱਲਦਾ ਹੈ। ਅਤੇ ਮੈਂ ਅਧਿਆਪਕਾਂ ਨੂੰ ਵੀ ਇਹ ਅਪੀਲ ਕਰਦਾ ਵੀ ਤੁਸੀਂ ਵੀ ਆਪਣੇ ਤਨ ਮਨ ਨਾਲ ਬੱਚਿਆਂ ਦੀ ਮਤਲਬ ਕਿ ਸਿੱਖਿਆ ਦੇ ਵਿੱਚ ਯੋਗ ਪਾਓ। ਇਹ ਬੜੀ ਵੱਡੀ ਸੇਵਾ ਹੈ, ਇੱਦੋਂ ਵੱਡੀ ਸੇਵਾ ਨਹੀਂ ਹੈ ਜਿਹੜੀ ਬੱਚਿਆਂ ਨੂੰ ਅਸੀਂ ਕਿਸੇ ਬੱਚੇ ਦਾ ਆਚਰਣ ਦਾ ਨਿਰਮਾਣ ਕਰ ਦੇਣਾ, ਉਹਨੂੰ ਚੰਗੀ ਸਿੱਖਿਆ ਦੇ ਕੇ ਸਮਾਜ ਦੇ ਵਿੱਚ ਉਹਨੂੰ ਇੱਕ ਚੰਗੀ ਪਦਵੀ 'ਤੇ ਖੜ੍ਹਾ ਕਰ ਦੇਣਾ, ਇੱਦੋਂ ਵੱਡਾ ਪੁੰਨ ਕੋਈ ਨਹੀਂ ਗਾ। ਇਹ ਸਭ ਤੋਂ ਵੱਡਾ ਮਹਾਂਪੁੰਨ ਹੈ ਇਹ, ਇੱਦੋਂ ਵੱਡਾ ਕੋਈ ਪੁੰਨ ਨਹੀਂ ਗਾ। ਇਸ ਪੁੰਨ ਦੇ ਵਿੱਚ ਭਾਗੀਦਾਰੀ ਬਣਨ ਵਾਸਤੇ ਮੈਂ ਅਧਿਆਪਕਾਂ ਨੂੰ ਵੀ ਅਪੀਲ ਕਰਦਾ, ਸਾਰੇ ਅਧਿਆਪਕ ਸਾਹਿਬਾਨ ਨੂੰ, ਵੀ ਤੁਸੀਂ ਬੜੇ ਤਨ ਮਨ ਨਾਲ ਇਸ ਜਿਹੜਾ ਤੁਹਾਨੂੰ ਇਹ ਸੇਵਾ ਮਿਲੀ ਹੈ ਸਿੱਖਿਆ ਦੀ, ਇਹਨੂੰ ਇਹਦੇ ਵਿੱਚ ਹਿੱਸਾ ਪਾਓ, ਇਹਨੂੰ ਮਤਲਬ ਕਿ ਆਪਦਾ ਬੜੀ ਹੀ ਜ਼ਿੰਮੇਵਾਰੀ ਨਾਲ ਨਿਭਾਓ ਤਾਂ ਕਿ ਤੁਹਾਡਾ ਵੀ ਮਕਸਦ ਹੱਲ ਹੋਵੇ, ਸਰਕਾਰ ਦਾ ਮਕਸਦ ਵੀ ਹੱਲ ਹੋਵੇ। ਸਰਕਾਰ ਵੀ ਇਹ ਚਾਹੁੰਦੀ ਹੈ, ਸਰਕਾਰ ਨੇ ਸਿੱਖਿਆ ਕ੍ਰਾਂਤੀ ਲਿਆਉਣ ਵਾਸਤੇ ਬੜੇ ਅਹਿਮ ਕਦਮ ਚੁੱਕੇ ਆ ਵੀ ਸਕੂਲਾਂ ਨੂੰ ਇੱਕ ਸਿੱਖਿਆ ਕ੍ਰਾਂਤੀ ਦਾ ਨਾਂ ਦਿੱਤਾ ਵੀ ਅਸੀਂ ਜੋ ਤਿੰਨ ਜਾਂ ਸਾਢੇ ਤਿੰਨ ਸਾਲ ਜਾਂ ਚਾਰ ਸਾਲ ਸਰਕਾਰ ਦੇ ਹੋ ਚੱਲੇ ਆ ਵੀ ਇਹਦੇ ਵਿੱਚ ਅਸੀਂ ਬੜੇ ਅਹਿਮ ਕੰਮ ਕੀਤੇ ਆ ਸਿੱਖਿਆ ਕ੍ਰਾਂਤੀ ਵਾਸਤੇ। ਇਹ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਸਹਿਯੋਗ ਦੋਗੇ। ਤਾਂ ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਰਿਆਂ ਨੂੰ, ਜੀ ਆਇਆਂ ਨੂੰ। ਤਾਂ ਇੱਕ ਵਾਰ ਫਿਰ ਮੈਂ ਤੁਹਾਨੂੰ ਇਹ ਅਪੀਲ ਕਰਦਾ ਹਾਂ ਵੀ ਤੁਸੀਂ ਆਪਣੇ ਵਿਦਿਆਰਥੀਆਂ ਦੇ ਭਵਿੱਖ ਨੂੰ ਸਵਾਰਨ ਵਾਸਤੇ, ਵਿਦਿਆਰਥੀਆਂ ਦੇ ਭਵਿੱਖ ਨੂੰ ਸੁਨਹਿਰਾ ਬਣਾਉਣ ਵਾਸਤੇ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ਾਂ ਕਰਨੀਆਂ ਅਤੇ ਸਕੂਲ ਨਾਲ ਰਲ ਕੇ ਚੱਲਣਾ, ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ।
ਸਤਿਕਾਰਤ ਕਮੇਟੀ ਮੈਂਬਰ ਸਾਹਿਬਾਨ ਅਤੇ ਮਾਂ-ਬਾਪ ਸਾਹਿਬਾਨ ਜਿਹੜੇ ਕਿ ਅੱਜ ਸਮਾਂ ਕੱਢ ਕੇ ਇਸ ਮੀਟਿੰਗ 'ਚ ਸ਼ਾਮਲ ਹੋਏ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਕਿ ਮਾਂ-ਬਾਪ ਅਤੇ ਅਧਿਆਪਕਾਂ ਦੇ ਵਿੱਚ ਇੱਕ ਇੱਕ ਮੇਲ, ਇੱਕ ਸੰਬੰਧ ਚੰਗਾ ਸਥਾਪਿਤ ਹੋਵੇ, ਜਿਹਦੇ ਵਿੱਚ ਕਿ ਅਧਿਆਪਕ ਬੱਚੇ ਦੇ ਜੋ ਘਰਦਿਆਂ ਤੋਂ ਉਹ ਕੀ ਕੰਮ ਕਰਦਾ ਹੈ, ਉਹਦਾ ਉੱਥੇ ਕਿਵੇਂ ਵਿਚਰਦਾ ਪਤਾ ਲੱਗੇ, ਤੇ ਫਿਰ ਉਹਨਾਂ ਦੀ ਸਮੱਸਿਆ ਨੂੰ ਅਸੀਂ ਹੱਲ ਕਰੀਏ ਤੇ ਜੋ ਸਕੂਲ ਦੇ ਵਿੱਚ ਉਹ ਜਿਵੇਂ ਪੇਸ਼ ਆ ਰਿਹਾ ਅਸੀਂ ਉਹਨਾਂ ਨੂੰ ਦੱਸੀਏ। ਤੇ ਉਸ ਤੋਂ ਅਗਲੀ ਗੱਲ ਹੈ ਕਿ ਇਹ ਹੱਲ ਅਸੀਂ ਬੱਚੇ ਦੇ ਖਾਤਰ ਲੱਭਣ ਦੇ ਲਈ ਆਪਦੇ ਆਪ ਵਿੱਚ ਬਦਲਾਵ ਲੈ ਕੇ ਆਉਣਾ ਹੈ, ਨਵਾਂ ਕੁਝ ਸਿੱਖਣਾ ਹੈ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਬੱਚੇ ਨੂੰ ਆਪਾਂ ਲੀਹ 'ਤੇ ਲੈ ਕੇ ਆ ਸਕਦੇ ਹਾਂ, ਉਸ ਨੂੰ ਇੱਕ ਚੰਗਾ ਮਾਹੌਲ ਦੇ ਸਕਦੇ ਹਾਂ ਘਰੇ। ਕਾਰਨ ਇਹ ਨਹੀਂ ਹੁੰਦਾ ਕਿ ਅੱਜ ਤੱਕ ਆਪਾਂ ਇਹੀ ਸਮਝਦੇ ਆਏ ਹਾਂ ਵੀ ਮਾਂ-ਬਾਪ ਦਾ ਕਹਿਣਾ ਮੰਨੂਗਾ ਜਵਾਕ, ਜਿਵੇਂ ਬਾਈ ਜੀ ਨੇ ਗੱਲ ਦੱਸੀ ਹੈ, ਪਰ ਅੱਜ ਉਹ ਸਮਾਂ ਨਹੀਂ ਰਿਹਾ। ਹੁਣ ਤੁਸੀਂ ਐਂ ਦੇਖੋ, ਅੱਜ ਦੇ ਜਵਾਕਾਂ ਨੂੰ ਆਪਾਂ ਆਪਦੇ ਨਾਲ ਦੋਸਤ ਬਣਾ ਕੇ ਤਾਂ ਉਹਨਾਂ ਨੂੰ ਕੁਝ ਸਮਝਾ ਸਕਦੇ ਹਾਂ, ਜੇ ਆਪਾਂ ਉਸ ਨੂੰ ਝਿੜਕਾਂਗੇ ਤਾਂ ਉਹ ਬਿਲਕੁਲ ਝਿੜਕ ਨਹੀਂ ਲੈਂਦੇ, ਤੇ ਗੱਲਾਂ ਇਹੀ ਸਿੱਖਣ ਵਾਲੀਆਂ। ਤਾਂ ਜੇ ਆਪਾਂ ਆਪਦੇ ਆਪ 'ਚ ਬਦਲਾਵ ਕਰਾਂਗੇ, ਸਿਆਣੇ ਬੰਦਿਆਂ ਦੇ ਨਾਲ ਤੁਹਾਡਾ ਸਹਿਚਾਰ ਹੋਊਗਾ, ਤੁਸੀਂ ਉਹਨਾਂ ਬਾਰੇ ਗੱਲ ਕਰੋਗੇ। ਹੁਣ ਤੁਸੀਂ ਇਹ ਗੱਲ ਦੇਖੋ ਵੀ ਯਾਨੀ ਕਿ ਸਾਡੇ ਵਾਲਾ ਜਵਾਕ ਤਾਂ ਭਾਈ ਕਹਿਣਾ ਨਹੀਂ ਮੰਨਦਾ, ਇੱਕ ਦੂਜੇ ਕੋਲੇ ਗੱਲ ਕਰਦੇ ਆ ਨਾ, ਆਪਾਂ ਕਦੇ ਵੀ ਇਹ ਨਹੀਂ ਕੀਤਾ ਵੀ ਯਾਰ ਵੀ ਵੀ ਇਹ ਸਮੱਸਿਆ ਦਾ ਹੱਲ ਆਪਾਂ ਕਿਵੇਂ ਕਰੀਏ, ਠੀਕ ਹੈ। ਤਾਂ ਹੱਲ ਵਾਸਤੇ ਸਰਦਾਰ ਸੁਰਿੰਦਰ ਸਿੰਘ ਜੀ ਕੋਲੇ ਏਡਾ ਵੱਡਾ ਤਜਰਬਾ ਵੀ ਕੀ ਕਹਿਣ ਦੀ ਹੱਦ ਹੈ। ਅਸਲ ਮੇ ਕੀ ਹੈ ਕਿ ਆਪਾਂ ਬੱਚੇ ਨੂੰ ਆਪਾਂ ਉਸ ਤੇ ਇੰਨਾ ਹੱਕ ਜਤਾਉਂਦੇ ਹਾਂ, ਆਪਾਂ ਉਸ ਨੂੰ ਗੁਲਾਮ ਸਮਝਦੇ ਹਾਂ ਵੀ ਅਸੀਂ ਜਿਵੇਂ ਇਹ ਕਵਾਂਗੇ ਉਵੇਂ ਹੀ ਇਸ ਨੂੰ ਕਰਨਾ ਪਊਗਾ। ਪਰ ਜਦੋਂ ਆਪਾਂ ਆਪਦੇ ਤੇ ਗੱਲ ਲਾਉਂਦੇ ਹਾਂ ਵੀ ਆਪਾਂ ਨੂੰ ਕੋਈ ਉਹ ਕਹਿੰਦਾ ਕੋਈ ਵੱਡਾ ਬੰਦਾ, ਜਾਂ ਜਦੋਂ ਆਪਾਂ ਛੋਟੇ ਸੀ ਤੇ ਆਪਾਂ ਨੂੰ ਵੀ ਉਸ ਵੇਲੇ ਔਖਾ ਲੱਗਦਾ ਸੀ, ਠੀਕ ਹੈ ਜੀ। ਤਾਂ ਇਹ ਵੱਡੀ ਗੱਲ ਇਹ ਹੈ ਕਿ ਜੇ ਮਾਪੇ, ਬੱਚੇ ਤੇ ਅਧਿਆਪਕਾਂ ਦੇ ਵਿੱਚ ਇੱਕ ਸੁਹਿਰਦ ਸੰਬੰਧ ਹੋਊਗਾ ਤਾਂ ਹੀ ਜਿਹੜਾ ਬੱਚਾ ਚੰਗਾ ਵਿਦਿਆਰਥੀ ਬਣ ਕੇ ਸਮਾਜ ਦਾ ਇੱਕ ਯੋਗ ਨਾਗਰਿਕ ਬਣ ਸਕੂਗਾ। ਤਾਂ ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ। ਤੁਸੀਂ ਆਏ ਹੋ, ਸੁਰਿੰਦਰ ਸਰ ਜੀ ਨੇ ਬਹੁਤ ਡਿਟੇਲ ਦੇ ਵਿੱਚ ਤੁਹਾਨੂੰ ਗੱਲਾਂ ਦੱਸੀਆਂ, ਤੇ ਇਹ ਗੱਲਾਂ ਕੱਲੀਆਂ ਇੱਥੇ ਨਹੀਂ ਖਤਮ ਹੋ ਜਾਣੀਆਂ ਚਾਹੀਦੀਆਂ, ਇਹ ਗੱਲਾਂ ਇੱਥੋਂ ਸ਼ੁਰੂ ਹੋਣੀਆਂ ਚਾਹੀਦੀਆਂ।
ਕਿਉਂਕਿ ਤੁਸੀਂ ਇਹ ਦੇਖੋ ਵੀ ਹੋਰ ਮਸਲੇ ਦੇ ਵਿੱਚ ਵੀ ਤੁਸੀਂ ਅ ਕਿਸੇ ਸਿਆਣੇ ਬੰਦੇ ਕੋਲੇ ਜਾਂਦੇ ਹੋ, ਪਰ ਜਵਾਕ ਦੇ ਮਸਲੇ ਦੇ ਵਿੱਚ ਤੁਸੀਂ ਕਿਸੇ ਸਿਆਣੇ ਬੰਦੇ ਨੂੰ ਨਹੀਂ ਕੋਲੇ ਜਾਂਦੇ ਵੀ ਆਹ ਸਮੱਸਿਆ ਭਾਈ, ਇਸ ਦਾ ਹੱਲ ਕੀ ਕਰੀਏ। ਤੇ ਅਕਸਰ ਹੀ ਜੇ ਤੁਸੀਂ ਕਿਸੇ ਕੋਲ ਜਾਓਗੇ, ਉਹ ਇਹੀ ਆਊਗਾ, ਥੋੜਾ ਜਿਹਾ ਸਖਤ ਹੋ ਕੇ ਰਹੋ ਭਾਈ ਇਹਨੂੰ। ਹਰ ਕੋਈ ਇਹੀ ਕਹਿੰਦਾ ਨਾ ਵੀ ਸਖਤ ਹੋ ਕੇ ਰਹੋ। ਹੁਣ ਬਾਈ ਜੀ ਕਿੰਨੇ ਕੁ ਸਖਤ ਹੋ ਕੇ ਰਹੇ, ਤੁਸੀਂ ਦੇਖਿਆ ਹੀ ਹੈ ਵੀ ਉਹਨਾਂ ਦੀ ਬੇਟੀ ਆਈਐਫਐਸ ਬਣ ਗਈ। ਮਾਹੌਲ ਦਿੱਤਾ, ਕਿਉਂਕਿ ਮਾਹੌਲ ਇਹਨਾਂ ਨੇ ਪਹਿਲਾਂ ਜਦੋਂ ਆਪ ਪੜ੍ਹਦੇ ਸੀ ਉਦੋਂ ਮਹਿਸੂਸ ਕੀਤਾ, ਫਿਰ ਜਦੋਂ ਪੜ੍ਹਾਇਆ ਉਦੋਂ ਮਹਿਸੂਸ ਕੀਤਾ, ਤੇ ਉਦੋਂ ਬਾਅਦ ਹੁਣ ਤੁਸੀਂ ਇਹ ਦੇਖੋ ਜਦੋਂ ਬੱਚੇ ਬਣ ਗਏ ਤਾਂ ਆਪਣੇ ਸਾਹਮਣੇ ਸਾਰੀ ਗੱਲ ਦਾ ਪਤਾ। ਇਹ ਕੋਈ ਐ ਨਹੀਂ ਹੁੰਦਾ ਵੀ ਵੀ ਜਿਹੜਾ ਬੰਦਾ ਮਿਹਨਤੀ ਹੁੰਦਾ ਜਾਂ ਜਿਹਨੂੰ ਕੰਮ ਦੀ ਸਮਝ ਆ ਜਾਂਦੀ ਹੈ, ਉਹਦੇ ਸਾਰੇ ਕੰਮ ਹੀ ਠੀਕ ਹੁੰਦੇ ਆ।
ਇਹ ਜੋ ਅੱਜ ਮੈਗਾ ਮਾਪੇ ਅਧਿਆਪਕ ਮਿਲਣੀ ਦਾ ਆਯੋਜਨ ਕੀਤਾ ਗਿਆ ਸਰਕਾਰ ਵੱਲੋਂ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਜਿਹੜੇ ਅਧਿਆਪਕ ਦੇ ਨਾਲ ਮਾਪੇ ਆ ਕੇ ਆਪਣਾ ਤਾਲਮੇਲ ਪੈਦਾ ਕਰਦੇ ਹੈ ਜਾਂ ਆਪਣੇ ਬੱਚਿਆਂ ਪ੍ਰਤੀ ਸੁਹਿਰਦ ਹੈ, ਆ ਕੇ ਅਧਿਆਪਕਾਂ ਤੋਂ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਕੋਈ ਗੱਲ ਕਰਦੇ ਹੈ ਜਾਂ ਉਹਨਾਂ ਨਾਲ ਆਪਣੇ ਜਿਹੜੇ ਸੰਬੰਧ ਹੈ ਉਹ ਬੱਚਿਆਂ ਦੇ ਵਾਸਤੇ ਠੀਕ ਤਰ੍ਹਾਂ ਨਾਲ ਉਹਨਾਂ ਦੀ ਜਾਣਕਾਰੀ ਲੈਣ ਵਾਸਤੇ ਉਹਨਾਂ ਨਾਲ ਮਿਲਣੀ ਕਰਦੇ ਹੈ, ਤਾਂ ਇੱਕ ਬਹੁਤ ਵਧੀਆ ਉਪਰਾਲਾ ਹੈ। ਇਸ ਉਪਰਾਲੇ ਨਾਲ ਬੱਚਿਆਂ ਦੀ ਪੜ੍ਹਾਈ ਵਾਸਤੇ, ਬੱਚਿਆਂ ਨੂੰ ਅਨੁਸ਼ਾਸਨ ਵਾਸਤੇ, ਬੱਚੇ ਦਾ ਨਿਰਮਾਣ ਕਰਨ ਵਾਸਤੇ, ਬੱਚੇ ਨੂੰ ਆਪਣੀ ਲਾਈਫ ਵਿੱਚ ਕਾਮਯਾਬ ਹੋਣ ਵਾਸਤੇ, ਬੱਚਿਆਂ ਨੂੰ ਇੱਕ ਵਧੀਆ ਸਮਾਜਿਕ ਪ੍ਰਾਣੀ ਬਣਾਉਣ ਵਾਸਤੇ, ਇੱਕ ਵਧੀਆ ਨਾਗਰਿਕ ਬਣਾਉਣ ਵਾਸਤੇ ਬਹੁਤ ਤਕੜਾ ਉਪਰਾਲਾ ਹੈ। ਕਿਉਂਕਿ ਅਧਿਆਪਕ, ਬੱਚੇ ਅਤੇ ਮਾਪੇ ਇੱਕ ਤਿਕੋਣ ਹੈ, ਇੱਕ ਤਿਕੋਣ ਦਾ ਇਹ ਹਿੱਸਾ ਹੈ। ਜੇ ਤਿੰਨਾਂ ਦੇ ਵਿੱਚ ਹੀ ਇਹ ਬਹੁਤ ਨੇੜੇ ਦੇ ਸੰਬੰਧ ਜਾਂ ਤਾਲਮੇਲ ਹੋਊਗਾ ਬੱਚੇ ਦੀਆਂ ਸਮੱਸਿਆਵਾਂ ਸੁਣਨ ਵਾਸਤੇ, ਬੱਚੇ ਦੀ ਤਰੱਕੀ ਵਾਸਤੇ, ਬੱਚੇ ਦੀ ਪੜ੍ਹਾਈ ਵਾਸਤੇ, ਬੱਚੇ ਦੇ ਅਨੁਸ਼ਾਸਨ ਵਾਸਤੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੱਚਾ ਜਿਹੜਾ ਹੈ ਇੱਕ ਬਹੁਤ ਵਧੀਆ ਤਰੀਕੇ ਨਾਲ ਤਰੱਕੀ ਕਰ ਸਕਦਾ, ਪੜ੍ਹਾਈ ਕਰ ਸਕਦਾ, ਚੰਗੀ ਮੰਜ਼ਿਲ 'ਤੇ ਪਹੁੰਚ ਸਕਦਾ, ਇੱਕ ਚੰਗਾ ਸਮਾਜਿਕ ਪ੍ਰਾਣੀ ਬਣ ਸਕਦਾ, ਸਮਾਜਿਕ ਕੁਰੀਤੀਆਂ, ਨਸ਼ੇ ਵਗੈਰਾ ਤੋਂ ਦੂਰ ਰਹਿ ਸਕਦਾ। ਤਾਂ ਇਸ ਦੇ ਨਾਲ ਬੱਚੇ ਦਾ ਜਿਹੜਾ ਵਿਕਾਸ ਆ, ਸਭ ਪਾਸੇ ਸਰਬਪੱਖੀ ਵਿਕਾਸ ਜਿਹੜਾ ਹੈ, ਉਹਦੇ ਵਾਸਤੇ ਇਸ ਤਰ੍ਹਾਂ ਦੀਆਂ ਮੀਟਿੰਗਾਂ ਦਾ ਆਯੋਜਨ ਕਰਨਾ ਬੜਾ ਜ਼ਰੂਰੀ ਹੈ, ਜੋ ਕਿ ਸਰਕਾਰ ਨੇ ਆਪਣੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਅਧੀਨ ਪੰਜਾਬ ਦੀ ਮਾਨ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਉਪਰਾਲਾ ਹੈ ਵੀ ਸਿੱਖਿਆ ਕ੍ਰਾਂਤੀ ਦੇ ਅਧੀਨ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਸਹੂਲਤਾਂ ਦੇ ਕੇ, ਸਕੂਲਾਂ ਦੇ ਬੱਚਿਆਂ ਦੇ ਟੂਰ ਲਵਾ ਕੇ, ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦੀਆਂ ਸਹੂਲਤਾਂ ਦੇ ਕੇ, ਹਰ ਇੱਕ ਤਰ੍ਹਾਂ ਦੀ ਸਹੂਲਤ ਦੇ ਕੇ, ਸਟਾਫ ਦੀ ਕਮੀ ਨੂੰ ਪੂਰਾ ਕਰਕੇ ਵਿੱਦਿਅਕ ਪੱਧਰ ਨੂੰ ਉੱਚਾ ਚੱਕਿਆ ਜਾ ਸਕੇ, ਜਿਸ ਦੇ ਸਿੱਟੇ ਜਿਹੜੇ ਹਨਗੇ ਬੜੇ ਵਧੀਆ ਨਿਕਲ ਰਹੇ ਆ।
ਸਰ, ਇੱਕ ਆਪਾਂ ਇੱਕ ਜਿਹੜੇ ਬੱਚਿਆਂ ਨੂੰ ਅੰਕਾਂ ਦੀ ਦੌੜ ਰਹਿ ਜਾਂਦੀ ਹੈ ਵੀ ਤੁਸੀਂ ਮਾਪੇ ਵੀ ਕਹਿੰਦੇ ਆ ਵੀ ਜੇ ਤੁਸੀਂ ਇੰਨੇ ਪਰਸੈਂਟ ਨੰਬਰ ਲਓਗੇ ਤੁਹਾਨੂੰ ਫਿਰ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਜਾਂਦੀਆਂ, ਕੋਈ ਜਾਇਜ਼ ਨਜਾਇਜ਼ ਮੰਗਾਂ ਵੀ ਹੁੰਦੀਆਂ। ਕਿਵੇਂ ਦੇਖਦੇ ਹੋ ਵੀ ਇੱਕ ਪੜ੍ਹਾਈ ਆ ਜਿਹੜੀ ਉਹ ਅੰਕਾਂ ਤੱਕ ਹੀ ਸੀਮਤ ਆ ਕਿ ਹੋਰ ਵੀ ਅੱਗੇ ਦੀ ਗੱਲ ਹੋ ਸਕਦੀ ਹੈ, ਜਿਵੇਂ ਹੋ ਰਹੀ ਹੈ, ਜਾਂ ਕੋਈ ਅੱਗੇ ਬੱਚਿਆਂ ਦੀ ਪੜ੍ਹਾਈ ਕਰਨੀ ਹੈ ਇੱਕ ਚੰਗਾ ਇਨਸਾਨ ਬਣਾਉਣ ਤੱਕ?
ਦੇਖੋ, ਪੜ੍ਹਾਈ ਦਾ ਇੱਕ ਬਹੁਤ ਵੱਡਾ ਹਿੱਸਾ ਹੈ ਵਿਦਿਆਰਥੀ ਦੇ ਜੀਵਨ ਵਿੱਚ, ਉਹਦਾ ਸਰਬਪੱਖੀ ਵਿਕਾਸ ਵਾਸਤੇ। ਬੱਚਿਆਂ ਦਾ ਜਿਹੜਾ, ਬੱਚਿਆਂ ਦੇ ਮਾਂ ਪਿਓ ਦਾ ਜਿਹੜਾ ਬੱਚਿਆਂ 'ਤੇ ਪ੍ਰੈਸ਼ਰ ਹੈ ਜਾਂ ਦਬਾਅ ਹੈ ਇਕੱਲੇ ਅੰਕਾਂ ਪ੍ਰਤੀ, ਉਹ ਬਹੁਤਾ ਠੀਕ ਨਹੀਂ ਹੈ, ਕਿਉਂਕਿ ਬੱਚਾ ਜੇ ਖੇਡਾਂ ਦੇ ਵਿੱਚ, ਬੱਚਾ ਜਿਹੜਾ ਹੈ ਉਹ ਅਨੁਸ਼ਾਸਨ ਦੇ ਵਿੱਚ, ਬੱਚਾ ਜਿਹੜਾ ਹੈ ਕੋਈ ਹੋਰ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੇ ਵਿੱਚ ਤਾਂ ਹੀ ਕਾਮਯਾਬ ਹੋਊਗਾ ਜੇ ਉਹਦੇ ਦਾ ਸਰਬਪੱਖੀ ਵਿਕਾਸ ਹੋਊਗਾ। ਇਕੱਲਾ ਅੰਕਾਂ ਦੀ ਦੌੜ ਜਿਹੜੀ ਹੈ ਉਹ ਪੇਰੈਂਟਸ ਦੇ ਵਾਸਤੇ ਕੋਈ ਬਹੁਤਾ ਵਧੀਆ ਚੰਗੀ ਸੋਚ ਨਹੀਂ ਹੈ, ਕਿਉਂਕਿ ਬੱਚੇ 'ਤੇ ਬੱਚਾ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਹੁੰਦਾ ਇਸ ਗੱਲ ਨਾਲ, ਬੱਚੇ 'ਤੇ ਪ੍ਰੈਸ਼ਰ ਬਹੁਤ ਪੈਂਦਾ। ਬਹੁਤ ਸਾਰੇ ਬੱਚੇ ਜਿਹੜੇ ਹਨਗੇ ਇਸ ਨੂੰ ਮਤਲਬ ਇਸ ਤਰ੍ਹਾਂ ਦਾ ਲੈ ਜਾਂਦੇ ਹੈ ਵੀ ਸਾ ਜਿਹੜੇ ਪੇਰੈਂਟਸ ਹੈ ਸਾਡੇ ਨਾਲ ਮਤਲਬ ਕਿ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਹੈ ਉਸ ਨੂੰ ਬਹੁਤਾ ਚੰਗਾ ਨਹੀਂ ਮੰਨਦੇ, ਕਿਉਂਕਿ ਬੱਚਾ ਹਰ ਇੱਕ ਪੱਖ ਤੋਂ ਵਿਕਾਸ ਕਰਨਾ ਚਾਹੁੰਦਾ ਹੈ ਅਤੇ ਬੱਚੇ ਦਾ ਹਰ ਇੱਕ ਪੱਖ ਤੋਂ ਵਿਕਾਸ ਕਰਨ ਦੇ ਨਾਲ ਹੀ ਉਹ ਇੱਕ ਚੰਗਾ ਨਾਗਰਿਕ, ਚੰਗਾ ਸ਼ਹਿਰੀ, ਚੰਗਾ ਇਨਸਾਨ, ਚੰਗਾ ਕਹਿ ਲਓ ਤੁਸੀਂ ਵੀ ਇੱਕ ਕੋਈ ਨਾਮਵਰ ਸ਼ਖਸੀਅਤ ਬਣ ਸਕਦਾ ਜੇ ਉਹਦਾ ਸਰਬਪੱਖੀ ਵਿਕਾਸ ਹੋਵੇਗਾ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਤੇ ਕਿਹੜੀ ਕਲਾਸ 'ਚ ਬੱਚਾ ਤੁਹਾਡਾ ਪੜ੍ਹਦਾ ਤੇ ਕੀ ਨਾਮ ਬੱਚੇ ਦਾ ਜੀ?
ਮੇਰੀ ਬੇਟੀ ਰਾਜਦੀਪ ਕੌਰ ਜੀ ਅੱਠਵੀਂ ਕਲਾਸ 'ਚ ਪੜ੍ਹਦੀ ਹੈ ਜੀ।
ਤੇ ਅੱਜ ਤੁਸੀਂ ਅਧਿਆਪਕਾਂ ਕੋਲ ਆਏ ਆ ਮਾਪੇ ਅਧਿਆਪਕ ਮਿਲਣੀ ਦੌਰਾਨ, ਤੇ ਕੀ ਮੰਨ ਲਓ ਇਕੱਲਾ ਰਿਪੋਰਟ ਲੈ ਕੇ ਕਈ ਵਾਰੀ ਸਾਈਨ ਕਰਕੇ ਆਪਾਂ ਮੁੜ ਜਾਂਦੇ ਆ, ਜਾਂ ਆਪਣੇ ਬੱਚੇ ਦੀ ਕਾਰਗੁਜ਼ਾਰੀ ਪੜ੍ਹਾਈ ਪੱਖੀ ਜਾਂ ਹੋਰ ਗਤੀਵਿਧੀਆਂ ਪ੍ਰਤੀ ਕੀ ਜਾਣਕਾਰੀ ਲੈ ਕੇ ਗਏ ਹੋ ਅੱਜ?
ਇੱਥੇ ਅਸੀਂ ਬੱਚੇ ਦੇ ਜੋ ਵੀ ਇਹਨਾਂ ਨੇ ਪੜ੍ਹਦੇ ਬੱਚੇ ਉਹਦੇ ਬਾਰੇ ਅਸੀਂ ਜਾਣਕਾਰੀ ਲੈਣ ਆਉਂਦੇ ਟੀਚਰਾਂ ਤੋਂ। ਸਾਡੇ ਬੱਚੇ ਨੇ ਸਕੂਲ ਦੇ ਵਿੱਚ ਆ ਕੇ ਇਹ ਸੱਤ ਅੱਠ ਘੰਟੇ ਸਮਾਂ ਬਿਤਾ ਕੇ ਅੱਠ ਸੱਤ ਅੱਠ ਮਹੀਨਿਆਂ ਦੇ ਵਿੱਚ ਬੱਚੇ ਨੇ ਕੀ ਕਾਰਗੁਜ਼ਾਰੀ ਕਰੀ ਹੈ, ਠੀਕ ਹੈ, ਉਹਨਾਂ ਦੇ ਪ੍ਰਤੀ ਬੱਚੇ ਨੇ ਕੀ ਕਿੰਨਾ ਸਮਾਂ ਪੜ੍ਹਾਈ ਵਾਲੇ ਪਾਸੇ ਲਾਇਆ, ਕਿੰਨਾ ਸਮਾਂ ਖੇਡਾਂ ਵਾਲੇ ਪਾਸੇ ਲਾਇਆ, ਇਹ ਸਾਰਾ ਕੁਛ ਅਸੀਂ ਟੀਚਰਾਂ ਤੋਂ ਜਾਣਕਾਰੀ ਲੈ ਕੇ ਜਾਂਦੇ ਹਾਂ।
ਮੈਂ ਗੁਰਪ੍ਰੀਤ ਸਿੰਘ ਇੰਚਾਰਜ ਹਾਂ ਜੀ ਗਵਰਨਮੈਂਟ ਸੈਕੰਡਰੀ ਸਕੂਲ ਕਿਲੀ ਨਿਹਾਲ ਸਿੰਘ ਵਾਲਾ ਦਾ। ਤੇ ਅੱਜ ਜੋ ਮੈਗਾ ਪੀਟੀਐਮ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੋਈ ਹੈ, ਉਹ ਬੜੀ ਲਾਭਦਾਇਕ ਰਹੀ।
ਸਰਕਾਰ ਨੇ ਜੋ ਉਸ ਵਿੱਚ ਹਦਾਇਤਾਂ ਦਿੱਤੀਆਂ ਸੀ, ਉਹਨਾਂ ਮੁਤਾਬਕ ਅਸੀਂ ਅੱਜ ਪੇਰੈਂਟਸ ਦੇ ਨਾਲ ਬੜਾ ਵਿਸਥਾਰ ਦੇ ਵਿੱਚ ਬੱਚਿਆਂ ਕਿਵੇਂ ਘਰ ਵਿੱਚ ਵਿਚਰਦੇ ਹਨ, ਉਹਨਾਂ ਦੀਆਂ ਕੀ ਸਮੱਸਿਆਵਾਂ ਹਨ ਤੇ ਸਕੂਲ ਦੇ ਵਿੱਚ ਉਹਨਾਂ ਦਾ ਕਿਹੋ ਜਿਹਾ ਵਰਤਾਵ ਹੈ, ਉਹਦੇ ਬਾਰੇ ਅਸੀਂ ਇੱਕ ਦੂਜੇ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਤੇ ਮਾਪਿਆਂ ਨੇ ਬੜੇ ਵਧੀਆ ਸਾਡਾ ਸਾਥ ਦਿੱਤਾ। ਉਹਨਾਂ ਨੇ ਸਵਾਲ ਵੀ ਕੀਤੇ ਤੇ ਕੁਝ ਆਪਦੀਆਂ ਸਮੱਸਿਆਵਾਂ ਵੀ ਸਾਂਝੀਆਂ ਕੀਤੀਆਂ ਤੇ ਅਧਿਆਪਕ ਸਾਹਿਬਾਨ ਨੇ ਵੀ ਉਹਨਾਂ ਨੂੰ ਬੱਚਿਆਂ ਦੇ ਨਾਲ ਕਿਵੇਂ ਪੇਸ਼ ਆਉਣਾ ਹੈ, ਉਸ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ। ਸਾਡੀ ਕਮੇਟੀ ਦੇ ਮੈਂਬਰਸ ਸਰਦਾਰ ਸੁਰਿੰਦਰ ਸਿੰਘ, ਜੋ ਕਿ ਉਨਤਾਲੀ ਸਾਲਾਂ ਦਾ ਉਹਨਾਂ ਦਾ ਟੀਚਿੰਗ ਵਿੱਚ ਤਜਰਬਾ ਹੈ, ਉਹਨਾਂ ਨੇ ਬੜੇ ਹੀ ਵਿਸਥਾਰ ਦੇ ਨਾਲ ਬੱਚਿਆਂ ਨੂੰ ਕਿਵੇਂ ਮਾਂ-ਬਾਪ ਇੱਕ ਚੰਗਾ ਮਾਹੌਲ ਦੇ ਸਕਦੇ ਹਨ, ਉਸ ਬਾਰੇ ਬੜੀ ਡੂੰਘੀ ਚਰਚਾ ਕੀਤੀ ਤੇ ਮਾਪਿਆਂ ਦੇ ਸਵਾਲਾਂ ਦਾ ਬੜਾ ਵਧੀਆ ਜਵਾਬ ਦਿੱਤਾ ਤੇ ਉਹ ਉਹਨਾਂ ਨੇ ਵੀ ਬੜੀ ਤਸੱਲੀ ਪ੍ਰਗਟਾਈ। ਇਹ ਜੋ ਪੰਜਾਬ ਸਰਕਾਰ ਦਾ ਉੱਦਮ ਹੈ, ਇਹ ਬਹੁਤ ਹੀ ਲਾਭਦਾਇਕ ਉੱਦਮ ਹੈ, ਜਿਸ ਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਛੇ ਨਤੀਜੇ ਮਿਲਣਗੇ। ਇਸ ਵਿੱਚ ਸਾਰੇ ਸਟਾਫ ਨੇ ਜੀ ਲਾ ਕੇ ਇਸ ਮੈਗਾ ਪੀਟੀਐਮ ਦੀ ਮਹੱਤਵਤਾ ਨੂੰ ਸਮਝਦੇ ਹੋਏ ਪੂਰਾ ਯੋਗਦਾਨ ਪਾਇਆ ਤੇ ਆਸ ਹੈ ਕਿ ਅਜਿਹੇ ਪ੍ਰੋਗਰਾਮ ਹੋਰ ਹੁੰਦੇ ਰਹਿਣਗੇ, ਜਿਨ੍ਹਾਂ ਦੇ ਨਾਲ ਕਿ ਵਿਦਿਆਰਥੀ, ਮਾਪੇ ਅਤੇ ਅਧਿਆਪਕ ਦੇ ਵਿੱਚ ਇੱਕ ਸੁਚੱਜਾ ਰਿਸ਼ਤਾ ਕਾਇਮ ਹੋ ਗਿਆ, ਜਿਹਦੇ ਨਾਲ ਕਿ ਚੰਗੇ ਵਿਦਿਆਰਥੀ ਪੜ੍ਹ ਕੇ, ਸਿੱਖ ਕੇ ਚੰਗੇ ਦੇਸ਼ ਦੇ ਨਾਗਰਿਕ ਬਣ ਸਕਦੇ ਹੋਣ। ਧੰਨਵਾਦ।